ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇੱਕ ਜਿਹੜੀ ਅੱਜ ਚੀਜ਼ ਦਿਖਾਉਣੀ ਆ ਮੈਂ ਤੁਹਾਨੂੰ, ਉਹ ਪੁਰਾਣੇ ਵੇਲਿਆਂ ਤੋਂ ਲੈ ਕੇ ਅੱਜ ਤੱਕ ਵਰਤੀ ਜਾ ਰਹੀ ਹੈ, ਪਰ ਅੱਜ ਕੱਲ੍ਹ ਉਸਦਾ ਰਿਵਾਜ ਬਹੁਤ ਜ਼ਿਆਦਾ ਘਟ ਗਿਆ। ਸੋ ਉਹ ਚੀਜ਼ ਹੈ ਜੀ ਮਿੱਟੀ ਦਾ ਘੜਾ। ਸੋ ਉਹਦੇ ਬਾਰੇ ਮੈਂ ਤੁਹਾਨੂੰ ਅੱਜ ਜਾਣਕਾਰੀ ਦਵਾਂਗਾ ਇਸ ਬਲੌਗ ਦੇ ਜ਼ਰੀਏ ਵੀ ਪੁਰਾਣੇ ਵੇਲਿਆਂ ਵਿੱਚ ਉਹਦੀ ਕਿਸ ਤਰ੍ਹਾਂ ਵਰਤੋਂ ਕੀਤੀ ਜਾਂਦੀ ਸੀ, ਕਿਹੜੇ ਕਿਹੜੇ ਕੰਮਾਂ ਲਈ ਉਸਦੀ ਵਰਤੋਂ ਕੀਤੀ ਜਾਂਦੀ ਸੀ। ਸੋ ਅੱਜ ਕਿੰਨੀ ਕੁ ਵਰਤੋਂ ਕੀਤੀ ਜਾਂਦੀ ਹੈ, ਇਹ ਵੀ ਅੱਜ ਦੇ ਬਲੌਗ ਵਿੱਚ ਦੱਸਾਂਗਾ। ਸੋ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਦੇ ਜਾਣਾ ਜੀ। ਸੋ ਆਜੋ ਫਿਰ ਜਾਣਕਾਰੀ ਦਿੰਦਾ ਤੁਹਾਨੂੰ ਮਿੱਟੀ ਦੇ ਘੜੇ ਬਾਰੇ। ਘੜਾ ਪੰਜਾਬੀ ਘਰਾਂ ਵਿੱਚ ਵਰਤੋਂ ਵਿੱਚ ਆਉਣ ਵਾਲੀਆਂ ਵਸਤਾਂ ਵਿੱਚ ਘੜਾ ਸਭ ਤੋਂ ਅਹਿਮ ਸ਼ੈ ਰਿਹਾ ਹੈ। ਅੱਜ ਕੱਲ੍ਹ ਭਾਵੇਂ ਘੜਾ ਸਾਡੇ ਘਰਾਂ ਵਿੱਚੋਂ ਗਾਇਬ ਹੋ ਗਿਆ ਏ ਅਤੇ ਉਸਦੀ ਜਰਾ ਵੀ ਜ਼ਰੂਰਤ ਨਹੀਂ ਭਾਸਦੀ, ਪਰ ਪੰਜਾਬੀ ਵਿਰਸੇ ਵਿੱਚ ਘੜੇ ਬਿਨਾਂ ਕੋਈ ਵੀ ਘਰ ਕਿਆਸਿਆ ਨਹੀਂ ਸੀ ਜਾ ਸਕਦਾ। ਘੜਾ ਕੱਚੀ ਮਿੱਟੀ ਨੂੰ ਗੋਹ ਕੇ ਘੁਮਿਆਰ ਆਵੀ ਵਿੱਚ ਪਕਾਉਂਦੇ ਸਨ। ਘੜਾ ਕਈ ਆਕਾਰਾਂ ਵਿੱਚ ਬਣਦਾ ਸੀ, ਪਰ ਸਭਨਾਂ ਦੀ ਬਣਤਰ ਇਕਸਾਰ ਹੁੰਦੀ ਸੀ। ਘੜੇ ਦਾ ਥੱਲਾ ਗੋਲ ਤੇ ਸਾਫ਼ ਹੁੰਦਾ ਸੀ। ਇਹ ਬਿਨਾਂ ਕਿਸੇ ਸਹਾਰੇ ਤੋਂ ਖਲੋ ਸਕਦਾ ਸੀ। ਘੜੇ ਦਾ ਵਿਚਕਾਰਲਾ ਭਾਗ ਗੋਗੜੀ ਹੁੰਦਾ ਸੀ ਅਤੇ ਫੇਰ ਉੱਪਰ ਨੂੰ ਤਿਰਛਾ ਹੁੰਦਾ ਹੁੰਦਾ ਗਲਮੇ ਕੋਲ ਜਾ ਕੇ ਪੰਜ ਸੱਤ ਇੰਚ ਦੇ ਵਿਆਸ ਦਾ ਹੀ ਰਹਿ ਜਾਂਦਾ ਸੀ। ਇਹਦੇ ਮੇਚ ਦੀ ਚੱਪਣੀ ਬਣਾਈ ਜਾਂਦੀ ਸੀ। ਇਹ ਹੈ ਜੀ ਚੱਪਣੀ।
ਮਿੱਟੀ ਦੇ ਸਧਾਰਨ ਜਿਹੇ ਇਸ ਬਰਤਨ, ਜਿਸ ਦਾ ਨਾਮ ਘੜਾ ਸੀ, ਪੰਜਾਬੀਆਂ ਦੇ ਵੰਨ ਸੁਵੰਨੇ ਸੱਭਿਆਚਾਰ ਦੀ ਪਛਾਣ ਜੁੜੀ ਰਹੀ ਹੈ। ਮਿੱਟੀ ਅਤੇ ਪਾਣੀ ਨਾਲ ਉਸਰੇ ਅਤੇ ਅਗਨੀ ਨਾਲ ਪਕਾਏ ਗਏ ਹਰ ਘੜੇ ਨੂੰ ਪਵਿੱਤਰ ਮੰਨਿਆ ਜਾਂਦਾ ਸੀ। ਹਿੰਦੂ ਹਰ ਪਵਿੱਤਰ ਕਾਰਜਾਂ ਵਿੱਚ ਕੋਰੇ ਘੜੇ ਵਿੱਚ ਪਾਣੀ ਰੱਖਦੇ ਸਨ। ਨਵੇਂ ਉਸਰੇ ਘਰ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਕੋਰੇ ਘੜੇ ਵਿੱਚ ਪਾਣੀ ਭਰ ਕੇ ਕਿਸੇ ਕਮਰੇ ਵਿੱਚ ਰੱਖ ਦਿੱਤਾ ਜਾਂਦਾ ਸੀ। ਬੱਚੇ ਦੇ ਜਨਮ ਉਪਰੰਤ ਕੋਰੇ ਘੜੇ ਵਿੱਚ ਪਾਣੀ ਭਰ ਕੇ ਬੱਚੇ ਦੇ ਜਨਨ ਕਮਰੇ ਵਿੱਚ ਰੱਖ ਕੇ ਉੱਪਰ ਜੋਤ ਜਗਾਈ ਜਾਂਦੀ ਸੀ। ਵਿਆਹਾਂ ਵਿੱਚ ਵੀ ਕੋਰੇ ਘੜੇ ਵਿੱਚ ਪਾਣੀ ਭਰ ਕੇ ਰੱਖਣਾ ਸ਼ੁਭ ਸ਼ਗਨ ਸੀ। ਘੜਾ ਘਟ ਧਾਤੂ ਤੋਂ ਬਣਿਆ ਸ਼ਬਦ ਹੈ, ਜਿਸ ਦੇ ਅਰਥ ਘੜੀ ਹੋਈ ਵਸਤੂ ਹੁੰਦਾ ਹੈ। ਘੜੇ ਨੂੰ ਕੁੰਭ ਤੇ ਕਲਸ਼ ਵੀ ਕਿਹਾ ਜਾਂਦਾ ਕਿਹਾ ਗਿਆ ਹੈ। ਗੁਰਬਾਣੀ ਵਿੱਚ ਘੜੇ ਨੂੰ ਕੁੰਭ ਕਰਕੇ ਵੀ ਮਾਨਵੀ ਕੀਤਾ ਗਿਆ ਹੈ। ਘੜਾ ਪੰਜਾਬੀਆਂ ਦੀ ਪੁਰਾਣੀ ਵਿਰਾਸਤ ਦਾ ਸਬੂਤ ਚਿੰਨ੍ਹ ਹੈ। ਮੋਹਨਜੋਦੜੋ ਤੇ ਹੜੱਪਾ ਵਿੱਚੋਂ ਘੜੇ ਦੇ ਬਹੁਤ ਸਾਰੇ ਚਿੰਨ੍ਹ ਮਿਲਦੇ ਹਨ। ਮੁੱਖ ਰੂਪ ਵਿੱਚ ਘੜਾ ਪਾਣੀ ਸਾਂਭਣ ਦੇ ਕੰਮ ਆਉਂਦਾ ਸੀ। ਕੋਰੇ ਘੜੇ ਵਿੱਚ ਪਾਣੀ ਵਾਸ਼ਪੀਕਰਨ ਦੀ ਕਿਰਿਆ ਰਾਹੀਂ ਤਾਜ਼ਾ ਅਤੇ ਠੰਡਾ ਰਹਿੰਦਾ ਸੀ। ਘਰ ਵਿੱਚ ਪਾਣੀ ਤੋਂ ਖਾਲੀ ਘੜਾ ਮਨਹੂਸ ਸਮਝਿਆ ਜਾਂਦਾ ਸੀ। ਘੜੇ ਦਾ ਇਤਿਹਾਸ ਵੈਦਿਕ ਕਾਲ ਨਾਲ ਜੁੜਦਾ ਏ। ਵੇਦਾਂ ਦੇ ਪਾਠ ਸਮੇਂ ਕੋਰੇ ਘੜੇ ਵਿੱਚ ਪਾਣੀ ਰੱਖਿਆ ਜਾਂਦਾ ਸੀ। ਅੱਜ ਵੀ ਅਖੰਡ ਪਾਠ ਸਮੇਂ ਇੱਕ ਕੋਰੇ ਭਾਂਡੇ ਵਿੱਚ ਪਾਣੀ ਭਰ ਕੇ ਰੱਖਣਾ ਅਤੇ ਉੱਪਰ ਨਾਰੀਅਲ ਰੱਖਣਾ ਇਸ ਦੀ ਧਾਰਮਿਕਤਾ ਧਾਰਮਿਕ ਮਹੱਤਤਾ ਨੂੰ ਦਰਸਾਉਂਦਾ ਹੈ। ਘੜੇ ਨੂੰ ਬਣਾਉਣ ਵਾਲਿਆਂ ਨੂੰ ਕੁਮਹਾਰ, ਬਾਅਦ ਵਿੱਚ ਘੁਮਿਆਰ ਕਿਹਾ ਜਾਣ ਲੱਗਾ। ਕਈ ਥਾਈਂ ਕੁਮਹਾਰਾਂ ਘੁਮਿਆਰਾਂ ਨੂੰ ਪਰਜਾਪਤ ਵੀ ਕਿਹਾ ਜਾਂਦਾ ਏ। ਘੜਿਆਂ ਦੀ ਹਰ ਘਰ ਵਿੱਚ ਜ਼ਰੂਰਤ ਹੁੰਦੀ ਸੀ। ਕੇਵਲ ਪਾਣੀ ਹੀ ਨਹੀਂ, ਸਗੋਂ ਘਿਓ, ਅਨਾਜ, ਸ਼ੱਕਰ ਤੇ ਹੋਰ ਵਸਤਾਂ ਘੜਿਆਂ ਵਿੱਚ ਹੀ ਸਾਂਭੀਆਂ ਜਾਂਦੀਆਂ ਸਨ। ਵੱਡੇ ਘੜਿਆਂ ਨੂੰ ਮੱਟ ਕਿਹਾ ਜਾਂਦਾ ਸੀ।
ਜਦ ਟਰੰਕ ਨਹੀਂ ਸਨ ਹੁੰਦੇ ਤਾਂ ਲੋਕ ਆਪਣੇ ਕੀਮਤੀ ਸਮਾਨ ਅਤੇ ਗਹਿਣੇ ਘੜਿਆਂ ਵਿੱਚ ਹੀ ਸਾਂਭਦੇ ਸਨ। ਘੜਾ ਜਾਗੋ ਕੱਢਣ ਦਾ ਖਾਸ ਸੰਦ ਹੈ। ਘੜੇ ਨਾਲ ਦੀਵੇ ਚਿਪਕਾ ਕੇ ਜਾਗੋ ਕੱਢੀ ਜਾਂਦੀ ਸੀ। ਘੜੇ ਦੀ ਨਿੱਕੀ ਭੈਣ ਘੜੋਲੀ ਹੈ, ਜਿਸ ਨੂੰ ਬਾਅਦ ਵਿੱਚ ਕੋਰੀ ਕਿਹਾ ਜਾਣ ਲੱਗਾ। ਘੜੇ ਦੀ ਵੱਡੀ ਭੈਣ ਚਾਟੀ ਆ, ਜਿਸ ਵਿੱਚ ਮਧਾਣੀ ਪਾ ਕੇ ਮੱਖਣ ਕੱਢਿਆ ਜਾਂਦਾ ਹੈ। ਘੜਾ ਪੰਜਾਬੀ ਅਖਾਣਾਂ ਅਤੇ ਲੋਕ ਗੀਤਾਂ ਵਿੱਚ ਬੜਾ ਅਹਿਮ ਸਥਾਨ ਰੱਖਦਾ ਹੈ, ਜਿਵੇਂ ਘੜੇ ਨੂੰ ਹੱਥ ਲਾਇਆ ਤੇ ਸਾਰਾ ਟੱਬਰ ਤਿਹਾਇਆ। ਸੋ ਘੜੇ ਨੂੰ ਲੋਕ ਗੀਤਾਂ ਵਿੱਚ ਵੀ ਉਚੇਚੀ ਥਾਂ ਮਿਲੀ ਹੋਈ ਹੈ। ਕ੍ਰਿਸ਼ਨ ਗੋਪੀਆਂ ਦੇ ਘੜੇ ਭੰਨ ਦਿੰਦਾ ਸੀ, ਸਾਡਾ ਗੋਬਿੰਦ ਵੀ ਗੁਜਰੀਆਂ ਦੇ ਘੜੇ ਭੰਨਦਾ ਸੀ। ਕੁੜੀਆਂ ਜਦ ਢਾਕਾ ਲਾ ਕੇ ਤੁਰਦੀਆਂ ਤਾਂ ਮਜਾਲ ਹੈ ਪਾਣੀ ਦਾ ਇੱਕ ਤੁਪਕਾ ਵੀ ਛਲਕ ਜਾਵੇ। ਬੰਦਾ ਜਦ ਮਰੇ ਤਾਂ ਉਸਦੇ ਸਿਰਹਾਣੇ ਘੜਾ ਭੰਨਿਆ ਜਾਂਦਾ ਏ। ਬੰਦੇ ਨੂੰ ਰੂਹ ਨੂੰ ਪਾਣੀ ਅਤੇ ਸਰੀਰ ਨੂੰ ਘੜਾ ਸਮਝਿਆ ਜਾਂਦਾ। ਘੜਾ ਭੰਨ ਕੇ ਬੰਦੇ ਦੀ ਆਤਮਾ ਨੂੰ ਕਾਲ ਮੁਕਤ ਦਾ ਦਰਜਾ ਦਿੱਤਾ ਜਾਂਦਾ ਹੈ। ਘੜੇ ਉੱਤੇ ਅਰਬ ਵਿੱਚ ਰੋਟੀਆਂ ਪਕਾਈਆਂ ਜਾਂਦੀਆਂ ਸਨ। ਘੜੇ ਦਾ ਹੇਠਲਾ ਅੱਧਾ ਤਵਾ ਬਣਾ ਲਿਆ ਜਾਂਦਾ। ਅਰਬ ਵਿੱਚ ਮੁਹੰਮਦ ਸਾਹਿਬ ਦੇ ਘਰ ਵਿੱਚ ਵੀ ਵੱਡੀਆਂ ਵੱਡੀਆਂ ਰੋਟੀਆਂ ਘੜੇ ਉੱਤੇ ਪਕਾਈਆਂ ਜਾਂਦੀਆਂ ਸਨ। ਅੱਜ ਵੀ ਪਾਕਿਸਤਾਨ ਵਿੱਚ ਮੁਸਲਮਾਨ ਲੋਕ ਵੱਡੀਆਂ ਰੋਟੀਆਂ ਪਕਾਉਂਦੇ ਸਨ। ਘੜੇ ਤੋਂ ਘੜੀ ਵੀ ਬਣੀ। ਘੜੇ ਵਿੱਚ ਇੱਕ ਖਾਸ ਮਾਪ ਦੀ ਮੋਰੀ ਕੱਢ ਦਿੱਤੀ ਜਾਂਦੀ ਅਤੇ ਪਾਣੀ ਦੀ ਤੁਪਕਿਆਂ ਦੀ ਵਿੱਥ ਨੂੰ ਸਮਾਂ ਵਿੱਥ ਲਈ ਵਰਤਿਆ ਜਾਂਦਾ, ਜਿਵੇਂ ਸਕਿੰਟ। ਘੜੇ ਵਿੱਚੋਂ ਘਟਦੇ ਪਾਣੀ ਨੂੰ ਘੰਟਿਆਂ ਵਿੱਚ ਵੰਡਿਆ ਜਾਂਦਾ ਸੀ। ਘੜਾ ਪੰਜਾਬੀ ਵਿਰਸੇ ਦਾ ਉਹ ਅੰਸ਼ ਹੈ ਜਿਸ ਨੂੰ ਵੱਖ ਕਰਕੇ ਵਿਰਸਾ ਚਿਤਰਿਆ ਨਹੀਂ ਜਾ ਸਕਦਾ। ਅੱਜ ਘਰਾਂ ਤੋਂ ਬਨਵਾਸ ਲੈ ਚੁੱਕੇ ਹਨ। ਅੱਜ ਘੜੇ ਘਰਾਂ 'ਚੋਂ ਬਨਵਾਸ ਲੈ ਚੁੱਕੇ ਹਨ, ਪਰ ਅਜੇ ਵੀ ਪਛੜੇ ਇਲਾਕਿਆਂ ਵਿੱਚ ਪਿਆਓ ਜਿਹੜੇ ਹੁੰਦੇ ਨੇ, ਘੜਿਆਂ ਦੇ ਹੀ ਬਣਾਏ ਜਾਂਦੇ ਹਨ। ਘੜੇ ਹੁਣ ਵਿਰਸੇ ਅਜਾਇਬ ਘਰਾਂ ਵਿੱਚ ਹੀ ਦਿਖਦੇ ਹਨ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ ਵਿੱਚ। ਸੋ ਇਹ ਤੀ ਜੀ ਘੜੇ ਬਾਰੇ ਜਾਣਕਾਰੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਸੋ ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪੁਰਾਣੇ ਵੇਲਿਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।